ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਸਾਹਿਬ ਜੁੜੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਪੰਨੂ ਸਾਹਿਬ, ਸ਼ੁਕਰੀਆ।
ਜੀ ਸਤਿ ਸ਼੍ਰੀ ਅਕਾਲ ਮਾਲੀ ਸਾਹਿਬ। ਦੋ ਦਿਨ ਪਹਿਲਾਂ ਸੁਖਪਾਲ ਸਿੰਘ ਖਹਿਰਾ ਜੇਲ੍ਹ ਤੋਂ ਬਾਹਰ ਆਏ ਸੀ ਜ਼ਮਾਨਤ ਦੇ ਰਾਹੀਂ। ਅੱਜ ਪੰਜਾਬ ਸਰਕਾਰ ਸੁਪਰੀਮ ਕੋਰਟ ਚਲੀ ਗਈ ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਦੇ ਖਿਲਾਫ। ਇਸ ਗੱਲ ਨੂੰ ਆਪਾਂ ਤੁਹਾਡੇ ਤੋਂ, ਤੁਹਾਡੇ ਸਿਆਸੀ ਤਜਰਬੇ ਤੋਂ ਕਿਹੜੇ ਸ਼ਬਦਾਂ ਦੇ ਵਿੱਚ ਤੇ ਕਿਹੜੇ ਸੰਦਰਭ ਦੇ ਵਿੱਚ ਸਮਝ ਸਕਦੇ ਹਾਂ ਜੀ ਮਾਲੀ ਸਾਹਿਬ?
ਦੇਖੋ ਜੀ, ਖਹਿਰਾ ਸਾਹਿਬ ਨਾਲ ਬਿਲਕੁਲ ਹੀ ਸਿਆਸੀ ਬਦਲਾ, ਕਿਉਂਕਿ ਜਿਹੜੀ ਬਾਕੀ ਕਾਂਗਰਸ ਆ ਨਾ, ਉਹ ਤਾਂ ਇਸ਼ੂ ਨੂੰ ਵਿਸ਼ਨੂੰ ਕਰਦੀ ਆ ਵਿਰੋਧ, ਇਹਦਾ ਵਿਰੋਧ ਕੋਈ ਕਰ ਹੀ ਨਹੀਂ ਰਹੀ
ਜੀ।
ਖਹਿਰਾ ਸਾਹਿਬ ਦੇ ਕਈ ਵਾਰ ਨਿੱਜੀ ਟਿੱਪਣੀਆਂ ਨਾਲ ਤੁਸੀਂ ਸਹਿਮਤ ਹੋਵੋ ਨਾ ਹੋਵੋ, ਪਰ ਉਹ ਮੁੱਦਿਆਂ ਤੇ ਸਿਆਸਤ ਕਰਦੇ ਨੇ। ਜਿਹੜਾ ਭਗਵੰਤ ਮਾਨ ਕਹੇ ਵੀ ਮੇਰੀ ਮਾਂ ਤੱਕ ਪਹੁੰਚ ਗਏ, ਮੇਰੀ ਭੈਣ ਤੱਕ ਪਹੁੰਚ ਗਏ, ਗਹਿਣੇ ਖਰੀਦ ਦੀ ਗੱਲ ਕਰਨ ਲੱਗ ਗਏ, ਭਰਾਵਾ ਤੂੰ ਤਾਂ ਯਾਦ ਕਰਨਾ ਤੂੰ ਯਾਦ ਕਰਨਾ।
ਜੀ,
ਉਹ ਕਹਿੰਦੇ ਆਪਣੇ ਤੂੰ ਦਿਨ ਭੁੱਲ ਗਈ, ਹੁਣ ਹੋਰਾਂ ਤੇ ਕਰੇ ਚਤਰਾਈਆਂ। ਕਿੱਕਲੀ ਕੌਣ ਪਾਉਂਦਾ ਹੁੰਦਾ ਸੀ ਤੇ ਹਰਸਿਮਰਤ ਕੌਰ ਦੇ ਸੋਨੇ ਦੀ ਗੱਲ ਕੌਣ ਕਰਦਾ ਹੁੰਦਾ ਸੀ? ਮੈਂ ਇਹਦੇ ਹੱਕ 'ਚ ਨਹੀਂ, ਕਿਉਂਕਿ ਖਹਿਰਾ ਸਾਹਿਬ ਕਹਿੰਦਾ ਮੇਰੀ ਬਹੱਤਰ ਸਾਲਾਂ ਦੀ ਭੈਣ ਦੇ ਖਿਲਾਫ ਜਦੋਂ ਮੁਕੱਦਮਾ ਕੀਤਾ ਤਾਂ ਮੈਂ ਇਹ ਸਵਾਲ ਉਠਾਏ।
ਜੀ।
ਆ ਦੇ ਨਾ ਵੀ ਤੇਰੀ ਮਾਂ ਦੇ ਹੱਥ 'ਚ ਜਿਹੜੇ ਤਿੰਨ ਕੜੇ ਪਏ ਹੋਏ ਨੇ, ਪਤਾ ਨਹੀਂ ਕਿੰਨੇ ਤੋਲੇ ਦੇ ਨੇ, ਇਹ ਕਿੱਥੋਂ ਆ ਗਏ? ਤੇਰੀ ਤਨਖਾਹ ਵੱਧ ਗਈ ਕਿ ਜ਼ਮੀਨ ਦਾ ਠੇਕਾ ਵੱਧ ਗਿਆ? ਤੇ ਇਸ ਕਰਕੇ ਉਹਨੇ ਸਵਾਲ ਉਠਾਏ ਸੀ। ਉਹਨੇ ਸਵਾਲ ਇਹ ਵੀ ਉਠਾਏ ਸੀ ਵੀ ਜਿਹੜਾ ਰਾਘਵ ਚੱਢਾ, ਉਹਦਾ ਜਿਹੜਾ ਵਿਆਹ ਹੋ ਰਿਹਾ, ਇਹਦਾ ਖਰਚਾ ਕਿੱਥੋਂ ਹੋ ਰਿਹਾ, ਕਿਵੇਂ ਹੋ ਰਿਹਾ? ਮੈਂ ਅਸੂਲੀ ਤੌਰ ਤੇ ਹੈ ਵੀ ਨੀਤੀਆਂ ਤੇ ਫੈਸਲਿਆਂ ਤੇ ਵਿਰੋਧ ਕਰਨਾ ਚਾਹੀਦਾ, ਤੇ ਇਹਨਾਂ ਨੇ ਕਿਹੜ ਕੱਢੀ ਉਹਦੇ ਨਾਲ। ਹੁਣ ਮੈਨੂੰ ਇਹ ਦੱਸੋ, ਇਹ ਤਾਂ ਕਹਿੰਦਾ ਸੀ ਜੀ ਫਲਾਨੇ ਕੇਸ ਦੇ ਵਿੱਚ ਇਹਨਾਂ ਨੇ ਆਹ ਵਕੀਲ ਕੀਤਾ, ਮੈਂ ਇਹਨਾਂ ਤੋਂ ਪੈਸੇ ਵਸੂਲੂ। ਵਸੂਲ ਲਏ, ਰੰਧਾਵੇ ਤੇ ਅਮਰਿੰਦਰ ਤੋਂ ਵਸੂਲ ਲਏ ਬਾਈ ਜੀ।
ਜੀ।
ਇਹ ਐਲਾਨ ਬੰਤਾ ਚੁਟਕਲੇ ਦਾਜ ਆ, ਇਹਦੀ ਗੱਲ 'ਚ ਕੋਈ ਦਮ ਨਹੀਂ, ਬਾਹਰ ਨਹੀਂ। ਫੇਰ ਕਹਿੰਦੇ ਬਾਹਰ ਵਕੀਲ ਕਰਦੇ ਨੇ, ਪ੍ਰਾਈਵੇਟ ਕਰਦੇ ਨੇ ਜੀ, ਉਹਨਾਂ ਤੇ ਖਰਚਾ ਹੁੰਦਾ। ਤੇ ਹੁਣ ਤੂੰ ਖਹਿਰੇ ਨੂੰ ਅੰਦਰ ਕਰਾਉਣ ਖਾਤਰ ਪੰਜਾਬ ਦਾ ਖਜ਼ਾਨਾ ਲੁਟਾ ਰਿਹਾ ਕਿ ਨਹੀਂ ਲੁਟਾ ਰਿਹਾ? ਮਤਲਬ ਖਹਿਰਾ ਬਾਹਰ ਆ ਜੂ ਕੀ ਉਹਦੇ ਨਾਲ ਕੀ ਪੰਜਾਬ ਨੂੰ, ਪੰਜਾਬ ਦੀ ਸਿਆਸਤ ਨੂੰ ਕੀ ਫਰਕ ਪੈ ਜੂ? ਤੁਹਾਨੂੰ ਇਹ ਕਿਹੜੀ ਸੂਰ ਨਾ ਉਹ ਕਿਸੇ ਹੋਰ ਗੱਲ ਤੋਂ।
ਜੀ।
ਇਸ ਕਰਕੇ ਇਹ ਇਹ ਬਿਲਕੁਲ ਸਿਆਸੀ ਬਦਲਾਖੋਰੀ ਆ। ਠੀਕ ਆ, ਮੈਂ ਪਹਿਲਾਂ ਵੀ ਦੇਖਿਆ ਕੇਸ ਹੁੰਦੇ ਸੀ, ਜ਼ਮਾਨਤ ਹੋ ਜਾਂਦੀ ਸੀ, ਅਗਲੇ ਕਹਿੰਦੇ ਚਲੋ ਛੱਡੋ, ਗੱਲ ਖਤਮ ਕਰੋ। ਹੁਣ ਸੁਪਰੀਮ ਕੋਰਟ ਤੱਕ ਜਾਣ ਦਾ ਮਤਲਬ ਇਹ ਆ, ਇਹ ਬੜੇ ਤਰਹਿੰਦੇ ਨੇ। ਦੂਜੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਜਿਹੜਾ ਨਵਜੋਤ ਸਿੰਘ ਸਿੱਧੂ ਆ ਨਾ, ਉਹਦੇ ਵਰਤਾਂਤ ਦਾ ਮੁੱਦਿਆਂ ਦੇ ਇਹਨਾਂ ਕੋਲੇ ਕੋਈ ਬਦਲ ਨਹੀਂ ਹੈ।
ਜੀ,
ਇਹ ਇਹ ਇੱਕ ਧਿਰ ਇਹ ਵੀ ਚਾਹੁੰਦੀ ਆ ਵੀ ਸਿੱਧੂ ਦੇ ਮੁਕਾਬਲੇ ਆਪਾਂ ਖਹਿਰੇ ਨੂੰ ਉਭਾਰੀਏ, ਹਾਲਾਂਕਿ ਦੋਵੇਂ ਇੱਕ ਦੂਜੇ ਦੇ ਪੂਰਕ ਨੇ, ਵਿਰੋਧੀ। ਸੋ ਇਸ ਕਰਕੇ ਖਹਿਰੇ ਦੇ ਮਸਲੇ ਨੂੰ ਸੁਪਰੀਮ ਕੋਰਟ ਤੋਂ ਜਾਣਾ। ਅੱਜ ਖਹਿਰਾ ਸਾਹਿਬ ਦੀ ਮੈਂ ਇੰਟਰਵਿਊ ਸੁਣੀ ਸੀ, ਮੈਂ ਸ਼ੇਅਰ ਵੀ ਕੀਤੀ ਆ। ਉਹ ਕਹਿੰਦੇ ਜਦੋਂ ਮੈਂ ਗੱਲ ਕਰ ਰਿਹਾ, ਮੇਰੇ ਮਸਲੇ ਤੇ ਸੁਪਰੀਮ ਕੋਰਟ 'ਚ ਬਹਿਸ ਹੋ ਰਹੀ ਹੈ, ਮੈਨੂੰ ਨਹੀਂ ਪਤਾ ਸੁਪਰੀਮ ਕੋਰਟ ਦਾ ਫੈਸਲਾ ਕੀ ਆਇਆ। ਇਹ ਅਸਲ 'ਚ ਨਾ ਜਿਵੇਂ ਉਹ ਕਹਿੰਦੇ ਹੁੰਦੇ ਘਿਰੀ ਹੋਈ ਬਿੱਲੀ ਗਲ ਨੂੰ ਆਉਂਦੀ ਆ, ਜਿਵੇਂ ਚੋਰ ਨੂੰ ਨਾ ਘੜਾਂ ਤੋਂ ਡਰ ਲੱਗਦਾ, ਭਗਵੰਤ ਮਾਨ ਦਾ ਹਾਲ, ਕਿਉਂਕਿ ਗੋਦੀ ਮੀਡੀਆ ਤਾਂ ਬਣਾ ਲਿਆ ਇਹਨੇ, ਕੈਚ ਕਰ ਲਿਆ, ਪਰ ਫੇਰ ਵੀ ਕਿਤੇ ਨਾ ਕਿਤੋਂ ਆਵਾਜ਼ ਉੱਠਦੀ ਆ। ਸੋ ਭਗਵੰਤ ਮਾਨ ਦਾ ਵੀ ਉਹੀ ਤਾਨਾਸ਼ਾਹੀ ਰਵੱਈਆ। ਇਹ ਚਾਹੁੰਦੇ ਨੇ ਕਿ ਇਸ ਧਰਤੀ ਤੇ ਕੋਈ ਫੁੱਲ ਨਾ ਖਿੜੇ, ਜੋ ਖਿੜੇ ਬਸ ਸਾਡੀ ਹੀ ਕੰਸ ਦੀ ਸਜਾਵਟ ਬਣੇ। ਇਹ ਚਾਹੁੰਦੇ ਨੇ ਇਸ ਧਰਤੀ ਤੇ ਕੋਈ ਬੋਲ ਨਾ ਉੱਗੇ, ਜਿਹੜਾ ਉੱਗੇ ਬਸ ਸਾਡੀ ਹੀ ਹਾਮੀ ਭਰੇ। ਇਹੀ ਮੋਦੀ ਚਾਹੁੰਦਾ, ਇਹੀ ਇਹ ਚਾਹ ਰਹੇ ਨੇ ਜੀ। ਇਸ ਤੋਂ ਬਿਨਾਂ ਇਹਦੀ ਕੋਈ ਵਿਆਖਿਆ ਨਹੀਂ ਜੀ, ਮੈਨੂੰ ਦੱਸੋ।
ਨਿਰੋਲ ਬਦਲਾਖੋਰੀ ਦੀ ਨੀਤੀ ਹੀ ਸਮਝ ਸਕਦੇ ਹਾਂ ਇਹਨੂੰ?
ਨਹੀਂ, ਬਦਲਾਖੋਰੀ ਇੱਕ ਨਾਲ ਥੋੜ੍ਹਾ ਆ ਜੀ।
ਜੀ।
ਜਿਹੜੀ ਆਵਾਜ਼ ਬੁਲੰਦ, ਜਮਹੂਰੀਅਤ ਦਾ ਕੀ ਮਤਲਬ ਆ? ਵਿਰੋਧੀ ਆਵਾਜ਼ ਨੂੰ ਥਾਂ ਦੇਣੀ ਤੇ ਉਹਦਾ ਜਵਾਬ ਦੇਣਾ। ਤੇ ਭਗਵੰਤ ਕਹਿੰਦਾ ਨਵਜੋਤ ਸਿੱਧੂ ਦਾ ਮੈਂ ਕਿਉਂ ਜਵਾਬ ਦੇਵਾਂ, ਉਹਦੇ ਕੋਲ ਕਿਹੜਾ ਕੋਈ ਅਹੁਦਾ, ਤੇ ਇਹ ਬੰਦੇ ਕੋਲੇ ਅਹੁਦਾ ਐਮ ਐਲ ਏ ਆ, ਇਹਦਾ ਜਵਾਬ ਦੇ। ਜਦੋਂ ਤੂੰ ਵਿਧਾਨ ਸਭਾ 'ਚ ਕਹਿਣਾ ਸਪੀਕਰ ਸਾਹਿਬ ਇਹਨਾਂ ਨੂੰ ਬੁਲਾਈ ਨਾ ਕਰੋ, ਮੈਂ ਇਹਦਾ ਜਵਾਬ ਦੇਣਾ, ਤੂੰ ਜਵਾਬ ਨਹੀਂ ਦੇਣਾ, ਤੈਨੂੰ ਜਵਾਬ ਦੇਣਾ ਪਊ। ਸੋ ਇਸ ਕਰਕੇ ਜੋ ਭਗਵੰਤ ਮਾਨ ਜਿਵੇਂ ਨਾ ਤੋਂ ਮੋਦੀ ਚੱਲ ਰਿਹਾ ਨਾ, ਕਾਂਗਰਸ ਮੁਕਤ ਭਾਰਤ, ਅੰਦੋਲਨ ਮੁਕਤ ਸੜਕਾਂ, ਸਵਾਲ ਮੁਕਤ ਮੀਡੀਆ, ਮਤਲਬ ਸੰਸਦ ਮੁਕਤ ਵਿਰੋਧੀ ਧਿਰ, ਉਸੇ ਰਾਹ ਤੇ ਭਗਵੰਤ ਮਾਨ ਚੱਲ ਰਿਹਾ। ਹੁਣ ਇਹਦੀ ਬਦਨਾਮੀ ਐਡੀ ਵੱਡੀ ਹੋ ਗਈ, ਮਤਲਬ ਇੱਕ ਕੇਸ, ਹੁਣ ਇਹ ਕੇਸ ਤਾਂ ਪਾ ਨਹੀਂ ਸਕਦਾ ਸੀ ਉਹ ਤੇ ਨਵਾਂ, ਕਿਉਂਕਿ ਬੜਾ ਵੱਡਾ ਇਹਦੀ ਆਲੋਚਨਾ ਹੋ ਗਈ ਸੀ। ਹੁਣ ਸੁਪਰੀਮ ਕੋਰਟ ਚਲਾ ਗਿਆ। ਮੈਨੂੰ ਨਹੀਂ ਲੱਗਦਾ ਕੋਈ ਇਹਨੂੰ ਰਾਹਤ ਮਿਲੂ, ਕਿਉਂਕਿ ਜੋ ਖਹਿਰੇ ਹਿਸਾਬ ਨਾਲ ਇਹ ਕਰ ਰਹੇ ਨੇ ਉਹ ਕਾਨੂੰਨ ਦੀਆਂ ਨਜ਼ਰਾਂ 'ਚ ਤਾਂ ਭੁਗਤੇ ਨਹੀਂ ਪੈਣੀ। ਉਹ ਤਾਂ ਇਹ ਆ ਤੈਨੂੰ ਸਬਕ ਸਿਖਾਊਂ, ਤੈਨੂੰ ਸਬਕ ਸਿਖਾਊਂ, ਆਹ ਰਾਹ। ਬਾਕੀ ਸਟੇਟ ਦੇ ਹੱਥ ਲੰਮੇ ਹੁੰਦੇ ਨੇ ਜੀ, ਉਲਝਾ ਲੈਂਦੀ ਆ, ਉਲਝਾ ਲਿਆ ਉਹਨੂੰ, ਕਿੰਨਾ ਚਿਰ ਉਲਝ ਕੇ ਆ ਗਿਆ ਉਹ ਬਾਹਰ, ਤੇ ਆ ਜਾ ਕੇ ਫੇਰ ਉਹ ਡੰਕੇ ਦੀ ਚੋਟ ਤੇ ਬੋਲਿਆ। ਮੇਰਾ ਮੂੰਹ ਬੰਦ ਕਰਾਉਣ ਲਈ ਕਹਿੰਦਾ ਮੇਰਾ ਐਲੀਮੀਨੇਟ ਕਰਾਉਣਾ ਪਊ। ਖਹਿਰੇ ਨੂੰ ਮਾਰ ਕੇ ਤੂੰ ਖਹਿਰੇ ਦਾ ਮੂੰਹ ਬੰਦ ਕਰਾ ਸਕਦਾ, ਜੇਲ੍ਹਾਂ ਕੇ ਇਹ ਦੋ ਮੇਰਾ ਮੂੰਹ ਬੰਦ ਨਹੀਂ ਕਰਾ ਸਕਦੇ। ਤੁਸੀਂ ਖਹਿਰੇ ਨਾਲ ਸਹਿਮਤ ਹੋਵੋ ਨਾ ਹੋਵੋ ਜੀ, ਤੁਹਾਡੀ ਆਲੋਚਨਾ ਵੀ ਉਹਦੀ, ਪਰ ਜੋ ਪੰਜਾਬ ਸਰਕਾਰ ਉਹਦੇ ਨਾਲ ਕਰ ਰਹੀ ਹੈ ਤੇ ਜਿਵੇਂ ਬਾਕੀ ਚੁੱਪ ਨੇ, ਚੱਲ ਠੀਕ ਆ, ਉਹਨੇ ਧੰਨਵਾਦ ਕੀਤਾ ਸਿੱਧੂ ਸਾਹਿਬ ਦਾ ਵੀ ਕੀਤਾ, ਹੋਰਾਂ ਦਾ ਵੀ ਕੀਤਾ, ਜੋ ਬੋਲਿਆ ਤੁਸੀਂ ਦੂਜੀ ਗੱਲ ਮੈਂ ਇੱਕ ਹੈਰਾਨੀ ਵਾਲੀ ਦੱਸ ਦਿਆਂ, ਉਹ ਪ੍ਰੈਸ ਕਾਨਫਰੰਸ ਵਿੱਚ ਜੋ ਬੋਲਿਆ ਰਾਜਾ ਵੜਿੰਗ ਕਹਿੰਦਾ ਖਹਿਰਾ ਸਾਹਿਬ ਦੇ ਵਿਚਾਰਾਂ ਨਾਲ ਮੇਰੀ ਸਹਿਮਤੀ ਨਹੀਂ ਹੈ।
ਤੁਸੀਂ ਦੇਖੋ ਕਾਂਗਰਸ ਆ, ਉਹਦੀ ਖਹਿਰੇ ਦੇ ਨਾਲ ਵੀ ਸਹਿਮਤੀ ਨਹੀਂ, ਉਹਦੀ ਸਿੱਧੂ ਨਾਲ ਵੀ ਸਹਿਮਤੀ ਨਹੀਂ, ਪਰ ਕਹਿੰਦਾ ਇਹਦੇ ਨਾਲ ਧੱਕਾ ਹੋਇਆ, ਇਸ ਕਰਕੇ ਬੋਲ ਰਿਹਾ।
ਜੀ,
ਸੋ ਬਾਈ ਜੀ ਹਾਲਤ ਬੜੀ ਮਾੜੀ ਆ ਪਾਰਟੀਆਂ ਦੀ, ਹੋਰਾਂ ਦੀ। ਜਿਹੜਾ ਬੰਦਾ ਨੰਗੇ ਧੜ ਨਾਲ ਲੜਨ ਨੂੰ ਤਿਆਰ ਆ, ਉਹਦੇ ਨਾਲ ਤੁਰਨ ਨੂੰ ਤਿਆਰ ਨਹੀਂ। ਮੈਂ ਕਾਂਗਰਸੀ ਹੁੰਦਾ ਜੀ ਭੰਗੂ ਸਾਹਿਬ
ਜੀ,
ਹੋ ਗਿਆ। ਜਦੋਂ ਮੈਨੂੰ ਪਤਾ ਲੱਗ ਗਿਆ ਸੀ ਇਹ ਜ਼ਮਾਨਤ ਹੋ ਗਈ ਕੇਸ ਚੋਂ, ਮੈਂ ਸੱਦਾ ਵੀ ਅੱਜ ਆਓ ਨਾਭੇ ਜੇਲ੍ਹ ਦੇ ਮੂਹਰੇ ਆਓ, ਅੱਜ ਨਹੀਂ ਅਸੀਂ ਖਹਿਰੇ ਨੂੰ ਕੇਸ 'ਚ ਚੱਕਣ ਦੇਣਾ। ਯਾਰ ਸੜਕ ਤੇ ਤਾਂ ਉਹਦੇ ਹੱਕ 'ਚ, ਪ੍ਰੈਸ ਕਾਨਫਰੰਸ ਤੇ ਟਵੀਟਾਂ ਨਾਲ ਤਾਂ ਗੱਲ ਨਹੀਂ ਨਾ ਬਣਦੀ। ਸੋ ਠੀਕ ਆ ਜੀ, ਕਈ ਪੱਖਾਂ ਤੋਂ ਦੁਖਾਂਤ ਆ। ਹੁਣ ਉਹ ਜਿਵੇਂ ਇਹਨਾਂ ਦੀ ਹਾਲਤ ਬਈ ਹੈ, ਭੁੱਖੇ ਤੇ ਕਟੋਰੀ ਲੱਭੀ ਪਾਣੀ ਪੀ ਪੀ ਆਪ ਰਿਹਾ। ਮੈਨੂੰ ਦੱਸੋ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਖਿਲਾਫ ਸਿੰਗਲਾ ਇਹਨਾਂ ਦੀ ਗੋਦੀ 'ਚ ਬੈਠਾ, ਸਰਕਾਰੀ ਇਹਨਾਂ ਦੀ ਗੋਦੀ 'ਚ ਬੈਠਾ, ਬਾਨਵੇਂ ਏਕੜ ਜ਼ਮੀਨ ਸ਼ਾਮਲਾਤ ਪ੍ਰਾਈਵੇਟ ਨੂੰ ਦੇਣ ਵਾਲੇ ਦੀ ਗੋਦੀ 'ਚ ਬੈਠੇ ਆ। ਕਿਹੜੀ ਕਿਹੜੀਆਂ ਗੱਲਾਂ ਕਰਦਾ ਹੈ? ਮੈਂ ਇਹਦਾ ਸ਼ੋਅ ਸੁਣਿਆ, ਮਤਲਬ ਉਹ ਪੁੱਛ ਰਹੇ ਨੇ ਵੀ ਪੰਜਾਬ ਚੌਵੀ ਦੇ ਪੰਜਾਬ ਦਾ ਭਵਿੱਖ ਕੀ ਆ, ਨਕਸ਼ਾ ਕੀ ਆ, ਗੀਤ ਗਾਉਣ ਲੱਗ ਗਿਆ। ਅੱਧਾ ਘੰਟਾ ਨਾ ਗੀਤਾਂ ਤੇ ਲਾਤਾ।
ਜੀ।
ਸੋ ਇਸ ਕਰਕੇ ਠੀਕ ਆ ਜੀ ਪੰਜਾਬ ਦੀ ਹਾਲਤ ਆ। ਜਦੋਂ ਤੱਕ ਤੁਸੀਂ ਵਰਤਾਂਤ ਨਹੀਂ ਸਿਰਜਦੇ, ਮੁੱਦਿਆਂ ਦੀ ਸਿਆਸਤ ਨਹੀਂ ਸਿਰਜਦੇ, ਉਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੋਣਾ। ਬੰਦੇ ਬਦਲ ਦੋ, ਬੰਦੇ ਦਾ ਬੰਦਾ ਹੋਣਾ ਤੇ ਬੰਦੇ ਦਾ ਵਿਰੋਧੀ। ਤੁਸੀਂ ਭਗਵੰਤ, ਮੈਂ ਇਹ ਕਹਿਣਾ ਠੀਕ ਆ, ਖਹਿਰਾ ਇਸ਼ੂ ਉਠਾਉਂਦਾ, ਪਰ ਖਹਿਰਾ ਜਿਹੜੀ ਪੰਜਾਬ ਸਰਕਾਰ ਦੀ ਆ ਉਹਦੀ ਨੀਤੀਆਂ ਦੇ ਖਿਲਾਫ ਬੋਲੇ ਨਾ, ਕਹੇ ਸਿੱਧੂ ਸਿੱਧੂ ਦੇ ਏਜੰਡੇ ਦੀ ਹਮਾਇਤ ਕਰੇ ਨਾ, ਕਾਂਗਰਸ ਦੀ ਸਿੱਧੂ ਦੇ ਏਜੰਡੇ ਦੀ ਹਮਾਇਤ ਕਰੇ ਕਿ ਸ਼ਰਾਬ ਦੀ ਕਾਰਪੋਰੇਸ਼ਨ ਬਣਨੀ ਚਾਹੀਦੀ ਆ, ਆਹ ਬਣਨੀ ਚਾਹੀਦੀ ਆ, ਕੇਬਲ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ। ਇਹ ਉਹਦੇ ਵਿੱਚੋਂ ਕੋਈ ਜਿਹੜੀ ਸਰਕਾਰ ਲੁੱਚਪਣਾ ਕਰਦੀ ਆ, ਉਹ ਇੱਕ ਅੱਧਾ ਮਸਲਾ ਚੁੱਕ ਪੈਂਦਾ, ਸਹੀ ਨਹੀਂ ਚੁੱਕਦਾ ਇਹ, ਪਰ ਉਹ ਗੱਲ ਗਾਹਾਂ ਨਹੀਂ ਤੁਰਦੀ। ਤੇ ਜਿਹੜੇ ਮੁੱਦੇ ਚੁੱਕਦਾ ਜਾਂ ਸਿੱਧੂ ਜੋ ਮੁੱਦੇ ਚੁੱਕਦਾ, ਪੰਜਾਬ ਕਾਂਗਰਸ ਆ ਤੇ ਇਸ ਹਾਮ ਚ ਉਹ ਵੀ ਨੰਗੀ ਆ, ਉਹ ਕਹਿੰਦੇ ਸਾਡਾ ਖਹਿੜਾ। ਮੈਂ ਨਾ ਜਦੋਂ ਰਵਨੀਤ ਬਿੱਟੂ ਦੀ ਇੰਟਰਵਿਊ ਸੁਣ ਰਿਹਾ, ਰਵਨੀਤ ਬਿੱਟੂ ਕਹਿੰਦਾ ਜੀ ਹੁਣ ਤਾਂ ਫੈਸਲਾ ਲੈਣਾ ਪਊ, ਜਾਂ ਤਾਂ ਸਿੱਧੂ ਨੂੰ ਰੱਖਣ ਜਾਂ ਪੰਜਾਬ ਕਾਂਗਰਸ ਨੂੰ ਰੱਖਣ।
ਜੀ।
ਉਹ ਕਹਿੰਦੇ ਜੇ ਉਹਨਾਂ ਨੇ ਨਾ ਦਿੱਤਾ, ਕਹਿੰਦਾ ਫਿਰ ਸਿੱਧੂ ਨੂੰ ਦੇਣ ਕਾਂਗਰਸ, ਬਈ ਜਿਵੇਂ ਸਿੱਧੂ ਕਹੂਗਾ ਉਸ ਪਰ ਚੱਲੋ। ਉਹ ਕਹਿੰਦਾ ਜੀ ਇਹ ਵੀ ਨਾ ਕਰਨ, ਕਹਿੰਦਾ ਜੋ ਹਾਈ ਕਮਾਂਡ ਦਾ ਫੈਸਲਾ ਹੋਊ ਸਿਰ ਮੱਥੇ। ਰਵਨੀਤ ਬਿੱਟੂ ਇੱਕ ਜਿਹੜਾ ਪੰਜਾਬ ਦਾ ਦੁਖਾਂਤ ਆ ਉਹਦਾ ਨੁਮਾਇੰਦਾ, ਜਿਹੜੀ ਪੰਜਾਬ ਤੇ ਜ਼ੁਲਮ ਹੋਇਆ ਉਹਦਾ ਨੁਮਾਇੰਦਾ। ਠੀਕ ਆ, ਪਹਿਲਾਂ ਇਹਦੀ ਭੈਣ ਵੀ ਸੀ, ਇਹਦਾ ਭਾਈ ਵੀ ਸੀ, ਹੋਰ ਵੀ ਸੀ। ਇਹ ਜਿਹੜੀ ਵਿਰਾਸਤ ਦੇ ਆਧਾਰ ਤੇ ਨੁਮਾਇੰਦਗੀ ਕਾਂਗਰਸ ਲੈ ਰਿਹਾ ਬਾਈ ਜੀ, ਇਹਦਾ ਭਵਿੱਖ ਹੈ ਨਹੀਂ ਬਾਹਲਾ। ਉਹ ਕੈਪਟਨ ਨੇ ਵੀ ਝਾੜਤੀ ਸੀ ਉਹ ਵਿਰਾਸਤ, ਠੀਕ ਆ, ਪਰਿਵਾਰ ਨੂੰ ਟਿਕਟ ਦੇ ਦਿੱਤੀ, ਪਰ ਇਹ ਬੰਦਾ ਉੱਥੋਂ ਹਟਦਾ ਨਹੀਂ।
ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਕਾਂਗਰਸ ਪਿੱਛੇ ਹਟਣਾ ਚਾਹੁੰਦੀ ਹੈ। ਰਾਹੁਲ ਆ ਕੇ ਸ਼ਰਧਾ ਪੂਰਵਕ ਗੱਲ ਕਰਦਾ, ਚਲੋ ਉਸ ਤਰ੍ਹਾਂ ਜੋ ਤੁਸੀਂ ਚਾਹੁੰਦੇ ਹੋ ਵੱਖਰੀ ਗੱਲ ਆ। ਨਵਜੋਤ ਸਿੰਘ ਸਿੱਧੂ ਨੇ ਕਿਹਾ ਭਾਈ ਕੌਂਕੇ ਨੂੰ ਮਾਰਨ ਵਾਲੇ ਇਕੱਲੇ ਪੁਲਿਸ ਅਫਸਰ ਦੋਸ਼ੀ ਨਹੀਂ, ਉਹਨਾਂ ਦੇ ਪਿੱਛੇ ਸਿਆਸੀ ਲੀਡਰਸ਼ਿਪ ਵੀ ਦੋਸ਼ੀ ਹੈ। ਸੋ ਇਸ ਕਰਕੇ ਖੁੱਲੇ ਮਨ ਨਾਲ, ਹੁਣ ਗਲਤੀ ਤਾਂ ਇਹਨੇ ਵੀ ਮੰਨ ਲਈ ਆ, ਆਪਣਾ ਸੁਖਬੀਰ ਸਿੰਘ ਬਾਦਲ ਨੇ, ਜਾਣੇ ਜਾਣ ਜਾਣੇ ਗਲਤੀਆਂ ਹੋਈਆਂ। ਮੈਂ ਇਹਦੀ ਪ੍ਰੈਸ ਮੈਂ ਇਹਦੀ ਸਪੀਚ ਸੁਣੀ ਤਖਤਪੁਰਾ ਕਾਨਫਰੰਸ ਤੇ, ਕਹਿੰਦਾ ਪੰਜਾਬੀਓ ਤੁਸੀਂ ਐਡੇ ਕਿਰਤ ਘਾਣੋ, ਜਿਹਨੇ ਤੁਹਾਡਾ ਭਲਾ ਕੀਤਾ ਉਹਨੂੰ ਤੁਸੀਂ ਜ਼ੀਰੋ ਕਰਤਾ, ਜਿਹਨੇ ਦਰਬਾਰ ਸਾਹਿਬ ਤੇ ਫੌਜੀ ਹਮਲਾ ਕੀਤਾ, ਜਿਹਨੇ ਐਂ ਕੀਤਾ ਐ ਕੀਤਾ, ਉਹਨੇ ਤਿੰਨ ਸਰਕਾਰ ਤਿੰਨ ਵਾਰ ਸਰਕਾਰ ਬਣਾਤੀ। ਹੁਣ ਇਹ ਆਪਣੀ ਗਲਤੀ ਥੋੜ੍ਹਾ ਮੰਨ ਰਿਹਾ, ਤੇ ਲੋਕਾਂ ਨੂੰ ਮਿਹਣੇ ਮਾਰ ਰਿਹਾ। ਜੋ ਇਹਨਾਂ ਨੇ ਕਰਤੂਤਾਂ ਕੀਤੀਆਂ ਵੀ ਤੈਨੂੰ ਸੱਤਾ ਦਿੱਤੀ ਸੀ ਇਨਸਾਫ ਦੇਣ ਦੀ, ਤੂੰ ਇੱਕ ਬੰਦੇ ਨੂੰ ਦੱਸ ਇਨਸਾਫ ਦਿੱਤਾ। ਸੋ ਇਸ ਕਰਕੇ ਇੱਕ ਝੋਲਾ ਪਾਉ ਸਿਆਸਤ ਆ। ਭੰਗੂ ਸਾਹਿਬ ਸੁਪਰੀਮ ਕੋਰਟ ਚਲੇ ਗਏ, ਰੱਦ ਹੋ ਜੂ, ਜੇ ਹੋ ਜੂ, ਹੋ ਜੂ, ਪਰ ਖਹਿਰੇ ਤੇ ਜੋ ਕੇਸ ਬਣੇ ਨੇ, ਦੇਖੋ ਮੈਨੂੰ ਮੈਂ ਬੜਾ ਜਾਣਕਾਰ ਨਹੀਂ ਕਾਨੂੰਨ ਦਾ, ਇਹ ਚ ਪੰਜਾਬ ਸਰਕਾਰ ਨੇ ਧੜੰਮ ਡਿੱਗਣਾ ਹੀ ਡਿੱਗਣਾ, ਅੱਜ ਡਿੱਗ ਜੇ ਕੱਲ੍ਹ ਨੂੰ ਡਿੱਗ ਜੀ।
ਪਰ ਮਾਲੀ ਸਾਹਿਬ, ਦੁਖਾਂਤ ਤਾਂ ਹੈਗਾ ਨਾ ਇਹ ਪੰਜਾਬ ਦਾ ਕਿ ਜੇਕਰ ਪੰਜਾਬ ਦੀ ਰਾਜਨੀਤੀ ਇੱਦਾਂ ਚੱਲੂਗੀ, ਹੁਣ ਜਿਵੇਂ ਇਹ ਰੌਲਾ ਇਹਦੇ 'ਚ ਪੰਜਾਬ ਦੇ ਸਾਰੇ ਮੁੱਦੇ ਰੁਲ ਕੇ ਰਹਿ ਗਏ ਨਾ, ਕੀ ਇਹ ਵੀ ਹੋ ਸਕਦਾ ਪੰਜਾਬ ਸਰਕਾਰ ਦਾ ਕਿ ਸਾਨੂੰ ਮੁੱਦਿਆਂ ਦੇ ਸਵਾਲ ਨਾ ਹੋਵੇ, ਕੋਈ ਪੋਲੀਟਿਕਸ ਦੇ ਕੇ ਰੱਖੋ, ਜੇਕਰ ਸੁਖਪਾਲ ਸਿੰਘ ਖਹਿਰਾ ਵੱਲ ਲੋਕਾਂ ਦਾ ਧਿਆਨ ਜਾਂਦਾ ਉਸ ਪਾਸੇ ਵੱਲ ਖਿੱਚ ਦਿਓ, ਲੋਕ ਸਾਨੂੰ ਨਹੀਂ ਸਵਾਲ ਕਰਨਗੇ।
ਇਹ ਜਿਹੜਾ ਮਹਿੰਦਰ ਮਾਸਟਰ ਦਾ ਮੁੰਡਾ ਨਾ ਕਲਿੱਤਰੀ, ਹੁਣ ਤੱਕ ਤੇ ਪ੍ਰਚਾਰ ਕਰਦਾ ਸੀ ਮੈਂ ਲੋਕਾਂ ਨੂੰ ਸਵਾਲ ਕਰਨਾ, ਹੁਣ ਲੋਕਾਂ ਨੂੰ ਕਹਿੰਦਾ ਕਿਸੇ ਸਵਾਲ ਦਾ ਜਵਾਬ ਨਾ ਦਿਓ, ਮੈਂ ਵੀ ਨਹੀਂ ਸਵਾਲ ਦਿੰਦਾ, ਮੈਂ ਵੀ ਨਹੀਂ ਜਵਾਬ ਦਿੰਦਾ। ਬਾਈ ਜੀ ਇਹਨਾਂ ਦਾ ਕੋਈ ਦੀਨ ਇਮਾਨ ਧਰਮ ਹੈ? ਮਤਲਬ ਪੰਜਾਬ ਨੂੰ ਇਹਨਾਂ ਨੇ ਪੈਰਾਂ ਤੋਂ ਉਖੇੜ ਲਿਆ, ਬਾਬੇ ਗੁਰੂ ਨਾਨਕ ਦੇ ਫਲਸਫੇ ਤੋਂ ਉਖੇੜ ਲਿਆ। ਜਿਹੜਾ ਕਹਿੰਦਾ ਜਬ ਲਗ ਦੁਨੀਆ ਰਹੀ ਨਾਨਕ ਕੁਛ ਸੁਣੀਏ ਕੁਛ ਕਹੀਏ, ਲੋਕ ਨਾ ਕੀ ਉੱਤਰ ਦੀਜੇ, ਗੁਰਮੁਖ ਬੈਠੇ ਸਫਾਂ ਵਿਛਾਏ, ਹੋ ਪੁੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਹ ਤਾਂ ਝੋਲਾ ਪਾਉ ਯੰਤਰ ਨੇ, ਝੋਲਾ ਪਾਈ ਜਾਂਦੇ ਨੇ ਜੀ, ਪਾਈ ਜਾ ਰਹੇ ਨੇ। ਤਾਂ ਦੁਖਾਂਤ ਤੁਸੀਂ ਮੈਨੂੰ ਉਸ ਰਾਮ ਮੰਦਿਰ ਦਾ ਐਡਾ ਵੱਡਾ ਮੁੱਦਾ ਪੰਜ ਤਰੀਕ ਦਾ, ਉਹਨਾਂ ਨੇ ਸੱਦੇ ਦਿੱਤੇ ਨੇ ਸਾਰਿਆਂ ਨੂੰ ਸ਼ਾਮਲ ਹੋਣ ਲਈ, ਕਿਉਂ ਨਹੀਂ ਕੋਈ ਸਿੱਖ ਸੰਸਥਾ ਬੋਲਦੀ, ਕਿਉਂ ਨਹੀਂ ਤਖਤਾਂ ਦੇ ਜਥੇਦਾਰ ਬੋਲਦੇ? ਮੈਂ ਕਹਿੰਦਾ ਜੇ ਤੁਹਾਡੇ 'ਚ ਦਮ ਆ, ਤੁਸੀਂ ਕਹੋ ਮੂਰਤੀ ਪੂਜਾ ਹੋ ਰਹੀ ਹੈ ਉੱਥੇ ਜਾਓ, ਤੁਸੀਂ ਕਹੋ ਉੱਥੇ ਮੂਰਤੀ ਦੇ ਵਿੱਚ ਜਾਨ ਪਾਉਣ ਦੀ ਗੱਲ ਹੁੰਦੀ ਆ, ਪ੍ਰਾਣ ਪ੍ਰਤਿਸ਼ਠਾ, ਉੱਥੇ ਜਾਓ, ਜਾਂ ਕਹੋ ਸਿੱਖਾਂ ਦਾ ਕੋਈ ਤਲਕ ਨਹੀਂ ਜੀ, ਜਿੱਥੇ ਜਾਣਾ ਜਾਓ। ਪਰ ਕਿਹੜੇ ਸਵਾਲ ਦਾ ਭੰਗੂ ਸਾਹਿਬ ਕੌਣ ਜਵਾਬ ਦੇ ਰਿਹਾ, ਤੁਸੀਂ ਮੈਨੂੰ ਸਮਝਾਓ। ਸੋ ਇਸ ਕਰਕੇ ਪੰਜਾਬ ਨੂੰ ਸੰਵਾਰ ਨਹੀਂ ਹੋਣਾ, ਜਿਹੜੇ ਬੌਧਿਕ ਤੌਰ ਤੇ ਕੰਗਾਲ ਲੋਕ ਨੇ ਉਹ ਸੰਵਾਰ ਨਹੀਂ ਕਰ ਲੈਂਦੇ।
ਜੀ।
ਨਵਜੋਤ ਸਿੰਘ ਸਿੱਧੂ ਦੇ ਅੰਡੇ ਬਾਰੇ ਅੱਜ ਤੱਕ ਕਿਤੇ ਸੰਵਾਦ ਹੋਇਆ? ਉਹ ਤੂੰ ਕਰਦਾ ਜੀ, ਉਹ ਤਰੱਕ ਕਰਦਾ ਜੀ, ਉਹ ਐਂ ਕਰਦਾ ਜੀ, ਉਹ ਕਰਦਾ ਜੀ। ਸਾਰਾ ਪੰਜਾਬ ਭਾਸ਼ਾ ਵਿਗਿਆਨੀ ਬਣਾਤਾ। ਪਾਰਟੀ ਮਾਂ ਹੁੰਦੀ ਆ, ਕਿਹੜਾ ਕੰਜਰ ਕਹਿੰਦਾ ਪਾਰਟੀ ਮਾਂ ਹੁੰਦੀ ਆ? ਪਾਰਟੀ ਕੋਈ ਮਾਂ ਨਹੀਂ ਹੁੰਦੀ। ਪਾਰਟੀ ਇੱਕ ਸਿਆਸੀ ਸਿਆਸਤ ਹੁੰਦੀ ਹੈ, ਇੱਕ ਵਿਚਾਰਧਾਰਾ ਹੁੰਦੀ ਆ, ਇੱਕ ਏਜੰਡੇ ਨੂੰ ਲਾਗੂ ਕਰਨ ਵਾਲੀ ਹੁੰਦੀ ਆ। ਜਦੋਂ ਪਾਰਟੀ ਹੀ ਤੋਂ ਰਹਿ ਜੇ, ਉਦੋਂ ਪਾਰਟੀ ਦੇ ਖਿਲਾਫ ਲੋਕਾਂ ਨੂੰ ਉੱਠਣਾ ਚਾਹੀਦਾ ਤੇ ਉੱਠਦੇ ਨੇ। ਤੁਸੀਂ ਸੰਕਲਪ ਬਦਲ ਤੇ ਸਿਆਸਤ ਦੇ
ਜੀ ਬਿਲਕੁਲ ਬਿਲਕੁਲ। ਸੋ ਮਾਲੀ ਸਾਹਿਬ, ਖੈਰੇ ਵਾਲੇ ਮਾਮਲੇ ਤੇ ਸਾਰੀ ਗੱਲਬਾਤ ਸਮਝਾਉਣ ਦੇ ਲਈ, ਦਰਸ਼ਕਾਂ ਦੇ ਨਾਲ ਸਾਂਝ ਪਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸ਼ੁਕਰੀਆ ਬਾਈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਾਲੀ ਸਾਹਿਬ।